ਇੱਕ ਇਹ ਚੋਈ ਜਾਵੇ, ਮੈਂ ਕਿਹਾ ਪਤਾ ਨਹੀਂ ਕਿਹੜੇ ਵੇਲੇ ਨੂੰ। ਪਰ ਮਹਾਰਾਜ ਨਾ ਹੀ ਦੇ।
ਪਾਏ ਆ ਸਾਰੇ ਮੈਂ ਮੋਮ ਜਾਮੇ ਜੇ ਉਹ ਉਹਦਾ ਉਹਨਾਂ ਦਾ ਕਰਕੇ ਥੋੜਾ ਜਿਹਾ ਬਚਾਅ ਆ।
ਹੂੰ ਹੂੰ।
ਪਾਣੀ ਥੋੜਾ ਸਾਈਡ ਨੂੰ ਨਿਕਲਦਾ।
ਮੈਂ ਡਰਦੀ ਬੂਹਾ ਹੀ ਨਹੀਂ ਖੋਲਦੀ ਤੇ।
ਤੇ ਬੂਹਾ ਖੋਲ ਕੇ ਤੇ ਅੰਦਰ ਹੀ ਦੱਸ ਦੇ।
ਨਹੀਂ, ਉਹ ਹਿੱਲਦੀ ਆ, ਬੂਹਾ ਵੀ ਨਹੀਂ ਖੋਲਦਾ। ਉਹ ਪਿਛਲਾ ਉਤਲੇ ਦਾ ਵੀ ਨਹੀਂ ਨਿਕਲਦਾ ਆ, ਉਹ ਵੀ ਨਹੀਂ ਨਿਕਲਦਾ, ਉਹ ਕੱਢ ਕੇ ਮੇਰੇ ਕੋਲ ਕੰਮ।
ਨਾਮ ਨਾਰ ਸਿੰਘ ਹੈ ਜੀ।
ਨਾਰ ਸਿੰਘ ਜੀ, ਅੱਜ ਕੀ ਗੱਲ ਅ, ਬੜੇ ਉਦਾਸ ਜਿਹੇ ਲੱਗਣ ਦੇ?
ਉਦਾਸੀ ਵਾਲਾ ਇਸ ਤਰ੍ਹਾਂ ਦਾ ਮਤਲਬ ਕਿ ਸਮਾਂ ਬਣਿਆ ਜੀ ਵੀ ਮਤਲਬ ਇਹ ਸਾਡੇ ਮਾਤਾ ਜੀ ਆ ਤੇ ਇਹ ਰਾਤ ਮਤਲਬ ਕਿ ਸਭ ਨੂੰ ਪਤਾ ਵਾ ਵੀ ਬਾਰਿਸ਼ ਕਦੋਂ ਬੜੀ ਮੂਰਸਲੇ ਧਾਰ ਬਾਰਿਸ਼ ਹੋਈ ਆ ਤੇ ਉਹਦੇ ਨਾਲ ਮਤਲਬ ਕਿ ਇਹ ਉੱਪਰੋਂ ਉੱਪਰਲਾ ਕਮਰਾ ਵੀ ਜਿਹੜਾ ਵਾ ਉਹ ਇਸ ਤਰ੍ਹਾਂ ਹੀ ਉਹਨਾਂ ਉਹਦੀ ਹਾਲਤ ਬੜੀ ਖਸਤਾ ਹੋਈ, ਬਾਲੇ ਪਏ ਹੋਏ ਆ ਤੇ ਉੱਤੋਂ ਵੀ ਪਾਣੀ ਜਾ ਰਿਹਾ ਆ।
ਹੂੰ ਹੂੰ ਹੂੰ
ਹੁਣ ਵੀ ਵੇਖੋ, ਇੱਥੇ ਬਾਲਟੀ ਰੱਖੀ, ਇੱਥੇ ਵੇਖੀ, ਆਹ ਵੀ ਆ ਬਰਤਨ ਰੱਖੇ ਆ, ਸਭ ਆ ਬਰਤਨ ਇੱਥੇ ਪਏ ਆ ਤੇ ਇਹ ਚ ਪਾਣੀ ਮਤਲਬ ਕਿ ਟੱਪ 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 ਟਪਕ ਰਿਹਾ ਹਰ ਜਗ੍ਹਾ ਤੋਂ, ਕਿਤੇ ਵੀ ਮਤਲਬ ਬਾਲੇ ਟੁੱਟੇ ਹੋਏ ਆ, ਬਹੁਤ ਖਸਤਾ ਹਾਲਤ ਹੈ ਉੱਪਰਲੀ ਛੱਤ ਦੀ ਵੀ ਤੇ ਥੱਲੇਲੀ ਦੀ ਵੀ।
ਹੂੰ ਹੂੰ
ਤੇ ਮਾਤਾ ਜੀ ਇਕੱਲੇ ਆ, ਇਹਨਾਂ ਦੇ ਕੋਈ ਕੋਲ ਨਹੀਂ ਰਹਿੰਦਾ, ਆਸਰਾ ਇਹਨਾਂ ਦਾ ਕੋਈ ਨਹੀਂ ਹੈ।
ਹੂੰ
ਤੇ ਮਤਲਬ ਅਸੀਂ ਸਾਨੂੰ ਤੇ ਸਵੇਰੇ ਮਤਲਬ ਕਿ ਫੋਨ ਕੀਤਾ ਵਾ, ਅਹ ਮਤਲਬ ਇਹਨਾਂ ਦੇ ਲਾਗੇ ਕੋਈ ਗਵੰਡੀ ਆ, ਉਹਨਾਂ ਦੇ ਭਈਆਣੀ ਨੇ ਵਿਚਾਰੀ ਨੇ ਫੋਨ ਕੀਤਾ, ਪਰਦੇਸੀ ਬੰਦੇ ਆ, ਉਹਨੂੰ ਦਰੇਗ ਆਇਆ ਵਾ।
ਹੂੰ
ਸਾਡੇ ਲਾਗੇ ਬੰਨੇ ਕੋਈ ਵੀ ਇਹਨਾਂ ਨੇ ਕਿਸੇ ਨੇ ਕਿਸੇ ਕਿ ਇਹਨਾਂ ਦੀ ਮਦਦ ਨਹੀਂ ਮਤਲਬ ਕੀਤੀ, ਨਾ ਹੀ ਇਹਨਾਂ ਨੂੰ ਪੁੱਛਿਆ ਹੀ ਹੈ। ਤੇ ਹੁਣ ਵੀ ਮਤਲਬ ਵੀ ਬਾਰਾਂ ਵੱਜ ਗਏ ਜੀ, ਤੇ ਤੁਸੀਂ ਹਿਸਾਬ ਲਾ ਲਓ, ਨਾ ਕੋਈ ਚਾਹ ਨਾ ਨਾਸ਼ਤਾ, ਕੋਈ ਗੱਲਬਾਤ ਨਹੀਂ ਹੈ। ਤੇ ਅਸੀਂ ਮਤਲਬ ਵੀ ਪ੍ਰਸ਼ਾਸਨ ਨੂੰ ਜਾਂ ਜੋ ਜੋ ਵੀ ਕੋਈ ਸਮਾਜ ਸੇਵੀ ਸੰਸਥਾਵਾਂ ਵਾ ਤੇ ਉਹਨਾਂ ਅੱਗੇ ਬੇਨਤੀ ਕਰਦੇ ਹਾਂ ਵੀ ਜੇ ਕੋਈ ਇਹਨਾਂ ਦੀ ਮਦਦ ਕਰ ਸਕਦਾ ਤੇ ਉਹਨਾਂ ਨੂੰ ਕਰਨੀ ਚਾਹੀਦੀ ਹੈ।
ਏਦਾਂ ਵੀ ਆ ਕੋਠੇ ਕੋਠੇ ਚੋਂਦੇ ਆ, ਬਾਲਿਆਂ ਵਾਲੇ ਕੋਠੇ ਆ।
ਹੂੰ
ਪਾਣੀ ਪੂਣੀ ਆ ਜਾਂਦਾ ਅੰਦਰ।
ਹੂੰ
ਕੋਈ ਕਰਦਾ ਹੀ ਨਹੀਂ ਆਸਰਾ।
ਤੇ ਤੁਹਾਨੂੰ ਇਹ ਬਾਲਿਆਂ ਦੇ ਪੈਸੇ ਨਹੀਂ ਮਿਲੇ ਸਰਕਾਰ ਵੱਲੋਂ? ਮਿਲੇ?
ਬਾਲਿਆਂ ਨੂੰ ਮਿਲੇ ਨਹੀਂ, ਇੰਨੇ ਬਾਮਨ ਨੂੰ ਦਿੱਤੇ ਫਾਰਮ ਚ ਭਰ ਕੇ, ਉਹਨੇ ਕੁਝ ਕੀਤਾ ਹੀ ਨਹੀਂ ਆ।
ਹੂੰ
ਫੇਰ ਆਂਦੇ ਕਿਸ਼ਤਾਂ ਤਾਰਨੀਆਂ ਪੈਣੀਆਂ, ਤੇ ਮੈਂ ਮੈਂ ਕਿੱਥੋਂ ਤਾਰੂੰਗੀ?
ਹੂੰ
ਹਾਂ, ਮੇਰੇ ਤਾਂ ਕੋਈ ਹੈ ਨਹੀਂਗਾ ਤੇ ਮੈਂ ਕਿੱਥੋਂ ਤਾਰਨੀ?
ਕੀ ਮੰਗ ਕਰਦੇ?
ਕੰਮ ਕੰਮ ਕੋਈ ਚ ਨਹੀਂ ਆ। ਇੱਕ ਕੋਠਾ ਹੀ ਪੈ ਜਾਏ, ਨਹੀਂ ਦੋ ਤੇ ਇੱਕ ਹੀ ਬਣ ਜਾਏ ਕੋਈ ਚੱਜ ਸਵਾਦ ਦਾ।
ਹੂੰ ਤੇ ਘਰ ਚ ਕੌਣ ਕੌਣ ਰਹਿੰਦਾ?
ਘਰ ਚ ਤੇ ਮੈਂ ਇਕੱਲੀ ਹਾਂ।
ਤੇ ਬਾਕੀ ਬੱਚੇ?
ਬੱਚੇ ਗੁੱਡੀਆਂ ਵਿਆਹੀਆਂ ਵਾ ਤੇ ਕਾਕਾ ਆਪਣੇ ਸਹੁਰੇ ਆ। ਉਹ ਮੰਨਦਾ ਸੁਣਦਾ ਨਹੀਂ ਕੋਈ ਗੱਲਬਾਤ।
ਕੀ ਗੱਲ ਹੋ ਗਈ ਗੱਲ?
ਉਹਨਾਂ ਦੀ ਮਰਜ਼ੀ, ਹੋ ਚੱਲ ਗਏ ਇੱਥੋਂ।
ਤੁਸੀਂ ਇਕੱਲੇ ਰਹਿੰਦੇ ਘਰ ਚ?
ਹਾਂ, ਇਕੱਲੇ ਰਹਿੰਦੇ।
ਘਰ ਆਪਣਾ ਤੁਹਾਡਾ?
ਹਾਂ, ਆਪਣਾ ਹੀ ਆ।
ਤੇ ਅੱਜ ਮੀਂਹ ਕਿੰਨਾ ਕੁ ਪਿਆ?
ਮੀਂਹ ਤਾਂ ਤਿੰਨ ਵਜੇ ਦਾ ਸ਼ੁਰੂ ਹੋਇਆ ਪੈਣ ਡਿਆ।
ਸਾਰਾ ਥੱਲੇ ਭਰ ਗਿਆ ਸੀ।
ਬਹੁਤ ਪਾਣੀ ਹਾਂ, ਪਾਣੀ ਭਰ ਗਿਆ ਸੀ, ਕਮਰਾ ਵੀ ਭਰ ਗਿਆ।
ਪਾਣੀ ਇਹਦੇ ਵਿੱਚ ਹੀ ਵੜ ਜਾਂਦਾ ਵਾ, ਪਾਣੀ ਨਿਕਲਦਾ ਨਹੀਂ।
ਵਿੱਚੇ ਵੜ ਜਾਂਦਾ, ਨਿਕਲਦਾ ਹੀ ਨਹੀਂ ਤੇ।
ਨਾਸ਼ਤਾ ਕੀਤਾ ਸਵੇਰ ਦਾ?
ਨਾ, ਅਜੇ ਤਾਂ ਕੁਛ ਵੀ ਨਹੀਂ ਕੀਤਾ।